ਭਦੌੜ ਦੀ ਇਕਾਈ ਉਗਰਾਹਾਂ ਜਥੇਬੰਦੀ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ, ਜਿੱਥੇ ਹੜ੍ਹ ਪੀੜਤਾਂ ਨੂੰ ਪਾਣੀ ਦੀ ਵੱਡੀ ਮਾਰ ਝੱਲਣੀ ਪਈ ਆ, ਉੱਥੇ ਕਿਤੇ ਨੌਜਵਾਨਾਂ ਵੱਲੋਂ, ਪੰਜਾਬੀ ਪੰਜਾਬੀਆਂ ਵੱਲੋਂ ਚੜ੍ਹ ਵੱਧ ਕੇ ਉਹਨਾਂ ਦੇ ਲਈ ਹਰ ਤਰ੍ਹਾਂ ਦਾ ਪ੍ਰਬੰਧ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਵੇਂ ਕਿ ਭਦੌੜ ਇਕਾਈ ਦੀ ਗੱਲ ਕਰੀਏ, ਇੱਥੇ ਵੀ ਉਹਨਾਂ ਬੰਨੀਓ ਉਹਨਾਂ ਬਿਸਤਰਿਆਂ ਦੀ, ਕੱਪੜਿਆਂ ਦਾ ਵੱਡੇ ਪੱਧਰ 'ਤੇ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ। ਨਗਰ ਦੇ ਵਿੱਚ ਵੀ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਕੋਈ ਵੀ ਬੰਦਾ ਥੋੜ੍ਹੇ ਤੋਂ ਥੋੜ੍ਹਾ ਸਰਧਾ ਮੁਤਾਬਕ ਆਪਣੇ ਘਰਾਂ ਦੇ ਵਿੱਚੋਂ ਵੀ ਕੱਪੜੇ ਲੈ ਕੇ ਦਾਨ ਕਰੇ। ਜਿਵੇਂ ਕਿ ਕਿਸੇ ਨੇ ਰਜਾਈਆਂ, ਬਿਸਤਰੇ, ਗਦੈਲੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਇੱਥੇ ਦਾਨ ਕੀਤੇ ਨੇ। ਅਤੇ ਤੁਹਾਨੂੰ ਤਸਵੀਰਾਂ ਦਿਖਾਈਏ ਕਿ ਕੋਈ ਪਾਉਣ ਵਾਲੇ ਸੂਟ ਵੀ ਨੇ, ਕੱਪੜੇ, ਜਿਸ ਤਰ੍ਹਾਂ ਦਾ ਵੀ ਕੋਈ ਦਾਨ ਕਰ ਸਕਦਾ ਹੈ, ਉਹਨੂੰ ਚੜ੍ਹ ਵੱਧ ਕੇ ਦਾਨ ਕਰਨ ਦੀ ਜ਼ਰੂਰਤ ਹੈਗੀ। ਜਿਵੇਂ ਕਿ ਹੜ੍ਹ ਪੀੜਤਾਂ ਦੇ ਲਈ ਜਿਹੜਾ ਇਹ ਕੱਪੜੇ ਨੇ ਇਹ ਭੇਜੇ ਜਾਣੇ ਹੈਗੇ। ਉਗਰਾਹਾਂ ਜਥੇਬੰਦੀ ਦੀ ਇਕਾਈ ਦਾ ਵੀ ਬਹੁਤ ਵੱਡਾ ਉਪਰਾਲਾ ਗਾ, ਜਿੱਥੇ ਕਿ ਇਹ ਹੜ੍ਹ ਪੀੜਤਾਂ ਦੇ ਲਈ ਰਜ਼ਾਈਆਂ, ਗਦੈਲੇ ਨੇ ਜਿਹੜੇ ਉਹ ਉੱਥੇ ਪਹੁੰਚਾਏ ਜਾਣਗੇ। ਤੁਸੀਂ ਦੇਖਦੇ ਜਿਹੜੇ ਤਸਵੀਰਾਂ ਨੇ, ਇਹ ਮਾਵਾਂ ਨੇ ਇਹਨਾਂ ਬੰਨੀਓ ਨਵੇਂ ਕੱਪੜੇ ਨੇ ਆਪਣੇ ਜਿਹੜੇ ਘਰਾਂ ਵਿੱਚੋਂ ਕੱਢ ਕੇ ਲਿਆ ਕੇ ਉਹ ਹੜ੍ਹ ਪੀੜਤਾਂ ਦੇ ਲਈ ਉੱਥੋਂ ਤੱਕ ਪਹੁੰਚਾਇਆ ਜਾਵੇਗਾ। ਤੁਸੀਂ ਦੇਖਦੇ ਜਿਹੜੇ ਤਸਵੀਰਾਂ ਨੇ, ਇਹ ਆਪਣੇ ਘਰਾਂ ਦੇ ਵਿੱਚੋਂ ਰਜ਼ਾਈਆਂ, ਗਦੈਲੇ ਲਿਆ ਕੇ ਉੱਥੇ ਇਕੱਠੇ ਕੀਤੇ ਗਏ ਨੇ ਅਤੇ ਉਸ ਤੋਂ ਬਾਅਦ ਇਹ ਹੜ੍ਹ ਪੀੜਤਾਂ ਤੱਕ ਪਹੁੰਚਾਏ ਜਾਣਗੇ। ਇਹ ਤਸਵੀਰਾਂ ਪਿੰਡ ਭਦੌੜ ਇਕਾਈ ਉਗਰਾਹਾਂ ਜਥੇਬੰਦੀ ਦੀਆਂ ਤਸਵੀਰਾਂ ਨੇ। ਸਲੂਟ ਹੈ ਪੰਜਾਬ ਨੂੰ, ਪੰਜਾਬੀਆਂ ਨੂੰ। ਜਦ ਵੀ ਕਿਤੇ ਕੁਦਰਤੀ ਆਫਤ ਆਉਂਦੀ ਹੈ ਤਾਂ ਪੰਜਾਬੀ ਚੜ੍ਹ ਵੱਧ ਕੇ ਹਮੇਸ਼ਾ ਉਹਨਾਂ ਦੇ ਨਾਲ ਖੜ੍ਹ ਕੇ ਹਮੇਸ਼ਾ ਉਹਨਾਂ ਦੇ ਅੱਗੇ ਆਉਂਦੇ ਨੇ, ਉਹਨਾਂ ਦੀ ਮਦਦ ਕਰਦੇ ਨੇ, ਉਹਨਾਂ ਦੀ ਹੈਲਪ ਕਰਦੇ ਨੇਗੇ। ਇਸੇ ਤਰ੍ਹਾਂ ਹੀ ਇਹ ਵੀ ਬੀਬੀਆਂ ਵੱਲੋਂ ਵੀ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜੇ ਆਪਣੇ ਘਰਾਂ ਦੇ ਵਿੱਚੋਂ ਨਵੀਆਂ ਰਜ਼ਾਈਆਂ ਕੱਢ ਕੇ ਉਹਨਾਂ ਲਈ ਇਹ ਜਿਹੜਾ ਬਹੁਤ ਵੱਡੀ ਇਹ ਸੇਵਾ ਕਿ ਜਿਵੇਂ ਕਿ ਹੜ੍ਹ ਦੇ ਪਾਣੀ ਨੇ ਉਹਨਾਂ ਜਿਹੜਾ ਸਭ ਕੁਛ ਤਹਿਸ ਨਹਿਸ ਕਰ ਦਿੱਤਾ ਕਿ ਸਭ ਕੁਛ ਇੱਥੇ ਖਤਮ ਹੋ ਚੁੱਕਿਆ ਹੈਗਾ। ਮੁੜ ਫਿਰ ਪੰਜਾਬ ਵਸਾਉਣ ਦੇ ਲਈ ਪੂਰੇ ਪੰਜਾਬ ਵੱਲੋਂ ਅਲੱਗ-ਅਲੱਗ ਯਤਨ ਕੀਤੇ ਜਾਂਦੇ ਨੇ। ਉਹਨਾਂ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਸੁੱਖ ਸਹੂਲਤ ਦਾ ਪ੍ਰਬੰਧ ਆ ਜਿਹੜਾ ਉਹ ਵਾਂਝਾ ਨਹੀਂ ਰਹਿਣ ਦਿੱਤਾ ਜਾਵੇਗਾ। ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਭਦੌੜ ਸ਼ਹਿਰ ਦੀਆਂ ਤਸਵੀਰਾਂ ਨੇ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਕਮੇਟੀ ਦੇ ਸੱਦੇ ਦੇ ਉੱਤੇ ਜੋ ਪਿੰਡ ਭਦੌੜ ਦੀ ਇਕਾਈ ਵੱਲੋਂ ਵੱਧ ਚੜ੍ਹ ਕੇ ਸਾਡੀਆਂ ਸੰਘਰਸ਼ੀ ਮਾਵਾਂ ਭੈਣਾਂ ਨੇ ਹੜ੍ਹ ਪੀੜਤਾਂ ਲਈ ਜੋ ਬਿਸਤਰੇ ਤੇ ਅਣਸਿਉਂਤੇ ਕੱਪੜੇ ਆਪਦੇ ਘਰਾਂ ਚੋਂ ਲਿਆ ਰਹੀਆਂ ਨੇ, ਕਿਉਂਕਿ ਇਹਨਾਂ ਨੂੰ ਫਿਕਰ ਆ ਜੋ ਸਾਡੇ ਹਾਲਾਤ ਅੱਜ ਉੱਥੇ ਕਿਸਾਨ ਆ, ਭਾਵੇਂ ਮਜ਼ਦੂਰ ਆ, ਭਾਵੇਂ ਵੱਡੀ ਕਿਸਾਨੀ ਆ, ਭਾਵੇਂ ਛੋਟੀ ਕਿਸਾਨੀ ਆ, ਜੋ ਹੜ੍ਹਾਂ ਦੀ ਮਾਰ ਝੱਲ ਰਹੀ ਆ, ਉਹਨਾਂ ਦੇ ਲਈ ਅੱਜ ਪਿੰਡ ਭਦੌੜ ਦੀ ਇਕਾਈ ਵੱਲੋਂ ਸਾਡੀਆਂ ਮਾਵਾਂ ਭੈਣਾਂ ਸੰਘਰਸ਼ੀ ਘਰਾਂ ਚੋਂ ਬਿਸਤਰੇ ਲਿਆ ਰਹੀਆਂ ਨੇ, ਅਣਸਿਉਂਤੇ ਕੱਪੜੇ ਲਿਆ ਰਹੀਆਂ ਨੇ। ਸਾਡੇ ਮੁਸਲਮਾਨ ਭਾਈਚਾਰੇ ਚੋਂ ਜੋ ਵੋਟਾਂ ਵਾਲੇ ਸਾਡੇ 'ਚ ਵੱਡਾ ਪਾੜਾ ਪਾਉਂਦੇ ਆ ਧਰਮਾਂ ਦਾ, ਆਹ ਸਾਡੀ ਭੈਣ ਮੁਸਲਮਾਨ ਪਰਿਵਾਰ ਦੇ ਵਿੱਚੋਂ ਆ, ਜੋ ਇੱਕ ਆਪਦਾ ਨਵਾਂ ਬਿਸਤਰਾ ਪੇਟੀ ਦੇ ਵਿੱਚੋਂ ਜਮਾ ਕੱਢ ਕੇ ਲਿਆਈ ਆ। ਇਹਨਾਂ ਨੂੰ ਪ੍ਰਮਾਤਮਾ ਚੜ੍ਹਦੀਆਂ ਕਲਾਂ ਬਖਸ਼ੇ, ਤਰੱਕੀਆਂ ਬਖਸ਼ੇ। ਪਰ ਜੋ ਅਸੀਂ ਅੱਜ ਹੜ੍ਹ ਪੀੜਤਾਂ ਲਈ ਜਿੰਨੇ ਜੋਗੇ ਆ ਪਿੰਡਾਂ ਦੇ ਵਿੱਚੋਂ ਬਿਸਤਰੇ, ਅਣਸਿਉਂਤੇ ਕੱਪੜੇ ਉਹਨਾਂ ਲਈ ਜ਼ਰੂਰ ਲੈ ਕੇ ਜਾਵਾਂਗੇ। ਅਸੀਂ ਹੋਰ ਸਾਡੀਆਂ ਮਾਵਾਂ ਭੈਣਾਂ ਨੂੰ ਅਪੀਲ ਕਰਦੇ ਆ ਵੀ ਵੱਡੀ ਗਿਣਤੀ ਦੇ ਵਿੱਚ ਉੱਥੇ ਕੱਪੜੇ ਵੀ ਚਾਹੀਦੇ ਆ। ਜੋ ਔਰਤਾਂ ਦਾ ਨਿੱਜੀ ਸਮਾਨ ਆ, ਭਾਵੇਂ ਚੱਪਲਾਂ ਜੋੜੇ ਆ, ਭਾਵੇਂ ਹੋਰ ਲੀੜਾ ਕੱਪੜਾ ਹੁੰਦਾ ਔਰਤਾਂ ਦਾ, ਸਾਨੂੰ ਸਾਰਿਆਂ ਦੀ ਵੱਡੀ ਜ਼ਰੂਰਤ ਆ। ਅਸੀਂ ਆਸ ਕਰਦੇ ਹਾਂ ਕਿ ਘਰਾਂ 'ਚ ਦੁਕਾਨਦਾਰਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਲੀੜਾ ਕੱਪੜਾ ਸਾਡੇ ਤੱਕ, ਜੁੱਤੀ ਜੋੜਾ ਜੋ ਸਰਦਾ, ਭਾਵੇਂ ਅਣਸਿਉਂਤੇ ਕੁੜਤੇ ਪਜਾਮੇ ਹੋਣ, ਉਹਨਾਂ ਦੀ ਅਸੀਂ ਆਸ ਕਰਦੇ ਹਾਂ ਵੀ ਸਭ ਇੱਥੇ ਸਾਡੇ ਕੋਲੇ ਪਹੁੰਚਾਉਣ। ਗੰਦਾਰਿਆਂ ਦੀ ਧਰਮਸ਼ਾਲਾ ਦੇ ਵਿੱਚ ਅੱਜ ਸਮਾਨ ਜੋ ਇਕੱਠਾ ਕੀਤਾਗਾ, ਵੱਡੀ ਗਿਣਤੀ ਦੇ ਵਿੱਚ ਮਾਵਾਂ ਭੈਣਾਂ ਤੜਕੇ ਤੋਂ ਲੱਗੀਆਂ ਹੋਈਆਂ ਨੇ, ਸਭ ਨੇ ਇੱਕ ਇੱਕ ਬਿਸਤਰਾ ਤੇ ਸੂਟ ਲੈ ਕੇ ਆਂਦੇ ਨੇਗੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ। ਹੋਰ ਵੀ ਅਸੀਂ ਆਸ ਕਰਦੇ ਹਾਂ ਕਿ ਜਿੰਨੇ ਸਾਡੇ ਭਾਵੇਂ ਗਰੀਬੀ ਤਬਕੇ ਨਾਲ ਜੁੜੇ ਹੋਏ ਨੇ ਮਜ਼ਦੂਰ ਪਰਿਵਾਰ ਆ, ਉਹਨਾਂ ਨੇ ਵੀ ਆਸ ਤੋਂ ਵੱਧ ਦਾਨ ਕਰਨ ਨੂੰ ਕਿਹਾਗਾ, ਉਹ ਵੀ ਆਪਦੇ ਬਿਸਤਰੇ ਲਿਆ ਰਹੇ ਨੇਗੇ। ਅਸੀਂ ਆਈ ਹੋਰ ਪਿੰਡਾਂ 'ਚ ਅਪੀਲ ਕਰਦੇ ਹਾਂ, ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਨੇ ਜਿਨ੍ਹਾਂ ਕੋਲੇ ਭਾਵੇਂ ਹਾੜਾਂ ਵਾਲਾ ਬਿਸਤਰਾ ਦੇ ਸਕਦੀਆਂ, ਭਾਵੇਂ ਸਿਆਲ ਵਾਲਾ, ਤਾਂ ਦੇਣ ਜ਼ਰੂਰ। ਅਸੀਂ ਇਸ ਆਸ ਨਾਲ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਭ ਨੂੰ ਪ੍ਰਮਾਤਮਾ ਚੜ੍ਹਦੀਆਂ ਕਲਾਂ ਰੱਖੇ, ਅੱਗੇ ਤੋਂ ਹੋਰ ਦਾਨ ਦੇਣ ਦੀ ਸਮਰੱਥਾ ਬਖਸ਼ੇ। ਇਹ ਇੰਨਾ ਕੁ ਜਿੰਨਾ ਅਸੀਂ ਹੜ੍ਹ ਪੀੜਤਾਂ ਲਈ ਯੋਗਦਾਨ ਪਾ ਸਕਦੇ ਉਹਨਾਂ ਕੁ ਪਾਵਾਂਗੇ। ਹੋਰ ਵੀ ਜਿੰਨੀ ਲੋੜ ਪੈਣੀ ਆ, ਕਿਉਂਕਿ ਅੱਜ ਉਹਨਾਂ ਦੀ ਲੋੜ ਪੂਰੀ ਨਹੀਂ ਹੁੰਦੀ, ਘੱਟੋ ਘੱਟ ਇਹ ਸਾਲ ਤੱਕ ਪ੍ਰੋਸੈਸ ਚੱਲਣਾ, ਕਿਉਂਕਿ ਅੱਜ ਪੰਜਾਹ ਕਿੱਲੇ ਵਾਲਾ ਕਿਸਾਨੀ ਵਾਲਾ ਕਿੱਲੇ ਦੇ ਬਰੋਬਰ ਹੋ ਗਿਆ। ਉੱਥੇ ਉਹਨਾਂ ਦਾ ਸਾਰਾ ਕੁਛ ਆ ਜਿਹੜਾ ਤਬਾਹ ਹੋ ਚੁੱਕਿਆ। ਉਹਨਾਂ ਦੀ ਸਹਾਇਤਾ ਲਈ ਅਸੀਂ ਪਿੰਡਾਂ ਦੇ ਵਿੱਚ ਜੋ ਸੂਬਾ ਕਮੇਟੀ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵੱਡਾ ਉਪਰਾਲਾ ਕੀਤਾ। ਸਾਡੀਆਂ ਮਾਵਾਂ ਭੈਣਾਂ ਜੋ ਫ੍ਰੀ ਸਿਲਾਈ ਦਾ ਕੰਮ ਕਰ ਰਹੀਆਂ, ਉਹ ਕੱਪੜੇ ਸਿਉਂ ਵੀ ਰਹੀਆਂ ਨੇ। ਜਿੰਨੇ ਦੁਕਾਨਦਾਰ ਆ, ਉਹ ਚੱਪਲ ਜੁੱਤੀ ਜੋੜੇ ਦਾ ਵੀ ਆਪਦਾ ਯੋਗਦਾਨ ਪਾ ਰਹੇ ਨੇ। ਜਿੰਨਾ ਸਾਡੇ ਔਰਤਾਂ ਦਾ ਕੋਈ ਨਿੱਜੀ ਸਮਾਨ ਹੁੰਦਾ, ਉਸ ਲਈ ਵੀ ਵੱਡਾ ਯੋਗਦਾਨ ਪਾ ਰਹੇ ਨੇ। ਉਹਨਾਂ ਦਾ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।